ਸੋਨੂ ਕੁਮਾਰੀ, ਸੋਨੂ ਕੁਮਾਰੀ, ਬੋਧਰਾਜ, ਬੋਧਰਾਜ।
ਅੱਗੇ ਨਗਰ ਨਿਗਮ ਦਾ ਜਿਹੜਾ ਬਿਗਲ ਜਿਹੜਾ ਵੱਜ ਚੁੱਕਿਆ ਹੈ, ਪਰ ਉੱਥੇ ਹੀ ਜੇ ਗੱਲ ਕਰਾਂਗੇ, ਵਾਰਡ ਨੰਬਰ ਇੱਕ ਦੇ ਲੋਕੀ ਅੱਜ ਬੋਧ ਰਾਜ ਦੇ ਹੱਕ ਦੇ ਵਿੱਚ ਖੜੇ ਹੋਏ ਆ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਬੋਧ ਰਾਜ ਬੋਧੇ ਦੀ ਧਰਮ ਪਤਨੀ ਨੂੰ ਟਿਕਟ ਦਿੱਤੀ ਜਾਵੇ। ਉੱਥੇ ਅੱਜ ਲੋਕਾਂ ਨੇ ਬਸ ਮੀਟਿੰਗ ਕੀਤੀ ਗਈ, ਇੱਕ ਇਕੱਠ ਇਕੱਠਾ ਕੀਤਾ ਗਿਆ, ਪਰ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਬੋਧ ਰਾਜ ਦੀ ਧਰਮ ਪਤਨੀ ਨੂੰ ਟਿਕਟ ਦਿੱਤੀ ਜਾਵੇ, ਸੋਨੂ ਕੁਮਾ- ਸੋਨੂ ਕੁਮਾਰੀ ਨੂੰ ਟਿਕਟ ਦਿੱਤੀ ਜਾਵੇ ਨ- ਤੇ ਉਹਨੂੰ ਅਸੀਂ ਮੱਕੀ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਪਰ ਉਹਨਾਂ ਦਾ ਵੀ ਕਹਿਣਾ ਹੈਗਾ, ਅਗਰ ਕਿਸੇ ਪਾਰਟੀ ਪਾਸੋਂ ਟਿਕਟ ਨਹੀਂ ਦਿੱਤੀ ਜਾਂਦੀ, ਅਸੀਂ ਉਹਨਾਂ ਨੂੰ ਜਿਹੜਾ ਆਜ਼ਾਦ ਉਮੀਦਵਾਰ ਜਿਹੜਾ ਤਾਰਾਂਗੇ, ਪਰ ਉਹਨੂੰ ਆਜ਼ਾਦ ਹੀ ਜਿਤਾਵਾਂਗੇ। ਪਰ ਹੁਣ ਦੇਖਣਾ ਇਹ ਹੋਏਗਾ ਪਰ ਇਸ ਅ, ਵਾਰਡ ਨੰਬਰ ਇੱਕ ਦੇ ਲੋਕਾਂ ਦਾ ਜਿਹੜਾ ਸਮਰਥਨ ਹੈ ਬੋਧ ਰਾਜ ਨੂੰ ਕਿੰਨਾ ਕੁ ਦਿੱਤਾ ਜਾਂਦਾ ਹੈ। ਚਲੋ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਕੀ ਕਹਿਣਾ ਇਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਮੇਰਾ ਨਾਮ ਭਾਈ ਰਿਸ਼ਵ ਕੁਮਾਰ ਹੈ। ਮੈਂ ਵਾਰਡ ਨੰਬਰ ਇੱਕ ਗੁਗਰਾਨ ਤੋਂ ਹੈਗਾ। ਬੋਧ ਰਾਜ ਬੋਧਾ ਜੀ ਇਲੈਕਸ਼ਨ ਤੇ ਖੜੇ ਹੋਣ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ। ਜੇ ਤੇ ਕੋਈ ਪਾਰਟੀ ਟਿਕਟ ਦੇ ਦੇਗੀ ਤਾਂ ਠੀਕ ਹੈ, ਨਹੀਂ ਟਿਕਟ ਮਿਲੇਗੀ ਤੇ ਆ- ਆਪਾਂ ਉਹਨਾਂ ਨੂੰ ਆਜ਼ਾਦ ਖਿਲਾਰਾਂਗੇ। ਹਾਂਜੀ ਸਰ, ਜ਼ਰੂਰ ਸਾਥ ਦੇਣਗੇ, ਪੂਰਾ ਸਾਥ ਦੇਣਗੇ ਉਹਨਾਂ ਦਾ। ਹਾਂਜੀ ਸਰ, ਪਹਿਲੇ ਇਲੈਕਸ਼ਨ ਲੜੇ ਸੀ, ਦੋ ਸੌ ਅਠਾਹਠ ਵੋਟਾਂ ਪਵਾਈਆਂ ਸੀਗੀ ਉਹਨਾਂ ਨੂੰ ਨਾਲ ਹੋ ਕੇ। ਐਤਕੀਂ ਵੀ ਪੂਰਾ ਸਾਥ ਦੇਵਾਂਗੇ, ਐਤਕੀਂ ਉਹਨਾਂ ਤੋਂ ਦੁੱਗਣੀ ਮਿਹਨਤ ਕਰਾਂਗੇ।
ਨਮਸਕਾਰ ਜੀ, ਮੇਰਾ ਨਾਮ ਸੋਨੂ ਕੁਮਾਰ ਆ, ਮੈਂ ਪਿੰਡ ਗੁਗਰਾਂ ਦਾ ਰਹਿਣ ਵਾਲਾ। ਸਾਡੇ ਪਿੰਡ ਦੇ ਵਿੱਚ ਜਿਹੜੀ ਚੋਣ ਜਾਬਤਾ ਅਗਲੇ ਮਹੀਨੇ ਸਟਾਰਟ ਹੋਣ ਵਾਲੀ ਹੈ ਤੇ ਅਸੀਂ ਬੋਧਰਾਜ ਉਹਦੇ ਬੰਦੇ ਆ। ਇੱਕ ਇਹ ਜਿਹੜੀ ਟੀਮ ਹੈ ਬੋਧਰਾਜ ਦੀ ਹੈ। ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਅਸੀਂ ਪਿਛਲੀ ਵਾਰੀ ਵੀ ਉਹਨਾਂ ਨੂੰ ਆਜ਼ਾਦ ਖਿਲਾਰਿਆ ਸੀ ਤੇ ਦੋ ਸੌ ਅਠਾਹਠ ਵੋਟਾਂ ਪਾਈਆਂ ਸੀ। ਉਹਨਾਂ ਨੂੰ ਟਿਕਟ ਮਿਲੇ ਜਾਂ ਨਾ ਮਿਲੇ, ਆਪਾਂ ਉਹਨਾਂ ਨੂੰ ਆਜ਼ਾਦ ਹੀ ਖਿਲਾਰ ਕੇ ਜਿਤਾਵਾਂਗੇ ਔਰ ਵੱਧ ਤੋਂ ਵੱਧ ਵੋਟ ਪਵਾਵਾਂਗੇ। ਸੋਨੂ ਕੁਮਾਰੀ ਸਰ, ਸਾਡੇ ਇੱਕ ਨੰਬਰ ਗੁਗਰਾਂ ਦੇ ਵਿੱਚ ਜਿਹੜੀ ਸਾਡਾ ਇੱਕ ਨੰਬਰ ਹੈ, ਵਾਰਡ ਨੰਬਰ ਇੱਕ ਹੈ ਨਿਊ ਗੁਗਰਾਂ ਦੇ ਵਿੱਚੋਂ ਬੋਧਰਾਜ ਨੂੰ ਜਿਹੜਾ ਇਲੈਕਸ਼ਨ ਲੜਾਉਣਾ ਚਾਹੁੰਦੇ ਹਾਂ। ਪਿਛਲੀ ਵਾਰੀ ਵੀ ਉਹਨਾਂ ਨੇ ਆਜ਼ਾਦ ਹੀ ਦੋ ਸੌ ਅਠਾਹਠ ਵੋਟਾਂ ਲੈ ਕੇ ਆਪਣੀ ਸੀਟ ਪੱਕੀ ਕੀਤੀ ਸੀ। ਅਸੀਂ ਪੰਜ ਸਾਲ ਦੀ ਤਪੱਸਿਆ ਕਰ ਰਹੇ ਹਾਂ, ਸਾਨੂੰ ਫੇਰ ਮੌਕਾ ਮਿਲਿਆ ਕਿ ਅਸੀਂ ਬੋਧਰਾਜ ਨੂੰ, ਉਹਦੇ ਘਰ ਦੀ ਨੂੰ, ਸੋਨੂ ਕੁਮਾਰੀ ਨੂੰ ਇਲੈਕਸ਼ਨ ਤੇ ਖਿਲਾਰ ਕੇ ਤੇ ਵੱਧ ਤੋਂ ਵੱਧ ਵੋਟਾਂ ਪਵਾਵਾਂਗੇ ਜੀ। ਹਾਂਜੀ ਸਰ, ਅਸੀਂ ਉਹਨੂੰ ਆਜ਼ਾਦ ਖਿਲਾਰਾਂਗੇ। ਸਾਡਾ ਜਿਹੜਾ ਯੂਥ ਹੈ, ਸਾਡੀ ਕਮੇਟੀ ਹੈ, ਜਿਹੜੀ ਸਾਡੀ ਟੀਮ ਹੈਗੀ ਆ, ਇਹ ਟੀਮ ਫੇਰ ਉਨਾ ਹੀ ਕੰਮ ਕਰੇਗੀ ਜਿਤਨਾ ਪਤਾ ਹੀ। ਹਾਂਜੀ ਸਰ ਜੀ, ਜੇ ਦੋ ਸੌ ਅਠਾਹਠ ਵੋਟਾਂ ਆਜ਼ਾਦ ਬੰਦੇ ਨੂੰ ਪਾ ਸਕਦਾ ਕੋਈ, ਤੇ ਅਸੀਂ ਪੰਜ ਸਾਲ ਦੀ ਤਪੱਸਿਆ ਕੀਤੀ ਹੈਗੀ ਆ, ਇਸ ਵਾਰੀ ਅਸੀਂ ਉਸ ਤੋਂ ਡਬਲ ਵੋਟਾਂ ਪਵਾ ਕੇ ਉਹਨਾਂ ਨੂੰ ਜਿਤਾਵਾਂਗੇ।